ਜਿਹੜੀ ਹੁਣ ਅੱਜ ਐਸਡੀਐਮ ਨਾਲ।
ਮੀਟਿੰਗ ਦੇ ਵਿੱਚ ਫੈਸਲਾ ਤਾਂ ਇਹ ਲਿਆ ਗਿਆ, ਉਹ ਜਾਣੀ ਆਪਣੇ ਤੱਥ ਦੱਸੀ ਗਏ ਨੇ ਜੋ ਸਰਕਾਰ ਦੇ ਦਿੱਤੇ ਨੇ। ਤੁਹਾਨੂੰ ਪਤਾ ਹੀ ਆ, ਮੁਲਾਜ਼ਮ ਤਾਂ ਆਪਣਾ ਪੱਖੇ ਭਾਰੀ ਰੱਖਦੇ ਹੁੰਦੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਪ੍ਰੈਕਟੀਕਲੀ ਆ ਕੇ ਤੁਸੀਂ ਸਾਡੇ ਨਾਲ ਉੱਥੇ ਦੇਖੋ ਜਾਂ ਸਾਡੇ ਨਾਲ ਡਿਬੇਟ ਤੇ ਬੈਠੋ, ਉਸ ਹਿਸਾਬ ਨਾਲ ਗੱਲ ਹੋਊਗੀ। ਅਸੀਂ ਤਾਂ ਉਹਨਾਂ ਨੂੰ ਕਹਿਤਾ ਵੀ ਸਵੇਰੇ ਅਸੀਂ ਤੁਹਾਡੀਆਂ ਮਸ਼ੀਨਾਂ ਰੋਕੀਆਂ ਜਾਣਗੀਆਂ। ਸਾਰੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਵੱਲੋਂ ਵੀ ਇਕੱਠ ਹੋ ਗਿਆ ਔਰ ਹੋਰ ਆਪਣੇ ਰਾਜਨੀਤਿਕ ਜਥੇਬੰਦੀਆਂ ਵੀ, ਆਮ ਪੇਂਡੂ ਜਨ ਸਮੂਹ, ਸਾਰਿਆਂ ਦੀ ਇਹ ਮੰਗ ਆ। ਉਸ ਮੰਗ ਦੇ ਹਿਸਾਬ ਨਾਲ ਹੁਣ ਅਸੀਂ ਸਵੇਰੇ ਗਿਆਰਾਂ ਵਜੇ ਸੜਕ ਬੰਦ ਕਰਾਂਗੇ, ਉੱਥੇ ਧਰਨੇ ਤੇ ਬੈਠਾਂਗੇ। ਹੋ ਸਕਦਾ ਉੱਥੇ ਕੋਈ ਹੋਰ ਵੀ ਐਕਸ਼ਨ ਲੈਣਾ ਪੈ ਗਿਆ ਸਾਂਝਾ, ਤਾਂ ਹੋਰ ਵੱਡਾ ਐਕਸ਼ਨ ਵੀ ਲਿਆ ਜਾਵੇ।
ਇਹ ਜੋ ਮੀਟਿੰਗ ਆ, ਇੱਕ ਇਹ ਸਾਂਝੀ ਮੀਟਿੰਗ ਆ। ਇਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਾਰੇ ਲੋਕ ਆਏ ਨੇ, ਕਿਉਂਕਿ ਜੋ ਵੀ ਜਿਹੜੀ ਸਾਡੀ ਨਹਿਰ ਆ ਅ, ਰੋਪੜ ਤੋਂ ਲੈ ਕੇ ਆਪਣੀ ਜਾਂਦੀ ਆ ਬਠਿੰਡੇ ਤੱਕ, ਇਹਦੇ ਵਿੱਚੋਂ ਚਾਰ ਨਹਿਰਾਂ ਅੱਗੇ ਵੀ ਨਿਕਲਦੀਆਂ ਨੇ। ਇਹਦੀ ਸਰਕਾਰ ਨੇ ਇਹਨੂੰ ਬੰਦ ਕਰਕੇ ਇਹਨੂੰ ਪੱਕਾ ਕਰਨ ਦਾ ਜੋ ਪ੍ਰੋਜੈਕਟ ਆ ਉਹ ਸ਼ੁਰੂ ਕੀਤਾ ਵਾ, ਉਸ ਦੇ ਵਿਰੋਧ ਦੇ ਵਿੱਚ ਸਾਰੇ ਇੱਥੇ ਇਲਾਕੇ ਦਾ ਇਕੱਠ ਹੋਇਆ ਵਾ। ਅਸੀਂ ਇੱਥੇ ਵੱਖ-ਵੱਖ ਪਿੰਡਾਂ ਤੋਂ ਆਏ ਪੰਚਾਂ ਸਰਪੰਚਾਂ ਦੀ ਰਾਏ ਲਈ ਆ। ਸਾਰਿਆਂ ਦਾ ਇਹ ਕਹਿਣਾ ਵੀ ਨਹਿਰ ਨੂੰ ਪੱਕਾ ਸਰਕਾਰ ਵੱਲੋਂ ਨਾ ਕੀਤਾ ਜਾਵੇ।
ਹਾਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਜਿਹੜੀ ਪੱਕੀ ਹੋਣ ਜਾ ਰਹੀ ਹੈ?
ਜੋ ਸਾਡੀ ਗੱਲਬਾਤ ਆ, ਸਾਡੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀਗੀ ਨਹਿਰ ਮਹਿਕਮੇ ਦੇ, ਜੋ ਲੁਧਿਆਣੇ ਬਹਿੰਦੇ ਨੇ, ਉਹਨਾਂ ਨੇ ਦੱਸਿਆ ਵੀ ਹਾਂਜੀ, ਬਾਕੀ ਇਹ ਪ੍ਰੋਜੈਕਟ ਆਇਆ ਹੋਇਆ ਵੀ ਇਹ ਨਹਿਰ ਨੂੰ ਪੱਕਾ ਕੀਤਾ ਜਾਣਾ।
ਕਿਤੋਂ ਪੱਕੀ ਕੀਤੀ ਜਾ ਰਹੀ ਹੈ ਇਹ ਪਹਿਲਾਂ?
ਹਾਂਜੀ, ਇਹਦਾ ਕੰਮ ਆ ਜਿਹੜਾ ਆਪਣਾ ਇੱਥੇ ਪਾਲ ਮਾਜਰੇ ਦੇ ਕੋਲ ਮਸ਼ੀਨਾਂ ਪੋਪਲੇਨਾਂ ਲੱਗੀਆਂ ਹੋਈਆਂ ਨੇ, ਉਹ ਮਿੱਟੀਆਂ ਕੱਢ ਰਹੀਆਂ ਨੇ। ਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਇਹਦੇ ਵਿੱਚ ਜੋ ਪਾਣੀ ਦੀ ਮਾਤਰਾ ਵਾ, ਜਿਵੇਂ ਗਿਆਰਾਂ ਹਜ਼ਾਰ ਸਕੁਅਰ ਲੱਖ ਪਾਣੀ ਛ- ਛੱਡਿਆ ਜਾ ਰਿਹਾ ਅੱਗੇ, ਹੁਣ ਇਹਦੇ ਵਿੱਚ ਸਾਢੇ ਪੰਦਰਾਂ ਛੱਡਿਆ ਜਾਊਗਾ, ਵੀ ਹੋਰ ਇਹਦੀ ਜਿਹੜੀ ਕਪੈਸਿਟੀ ਆ ਵਧਾਈ ਜਾਊਗੀ।
ਮੈਂ ਐਸਈ ਲੁਧਿਆਣਾ ਕਨਾਲ ਸਰਕਲ ਲੁਧਿਆਣਾ ਆਸ਼ੂਤੋਸ਼ ਕੁਮਾਰ। ਜਿਹੜਾ ਇਹ ਸਾਡਾ ਪ੍ਰੋਜੈਕਟ ਸੀਗਾ ਸਰਹੰਦ ਕਨਾਲ ਨੂੰ ਦੀ ਕਪੈਸਿਟੀ ਵਧਾਉਣ ਦੇ ਲਈ ਜਾਂ ਇਹਨੂੰ ਰਿਮੋਡਲ ਕਰਨ ਦੇ ਲਈ, ਇਹਦਾ ਅਸੀਂ ਇਹ ਬਣਾਇਆ ਸੀਗਾ ਕਿ ਵੀ ਇਹਦੀਆਂ ਜਿਹੜੀਆਂ ਕੁਝ ਜਗ੍ਹਾ ਦੇ ਉੱਤੇ ਸਿਰਫ ਸਾਈਡਾਂ ਪੱਕੀਆਂ ਕਰਾਂਗੇ ਤੇ ਸਾਰੀ ਦੀ ਸਾਰੀ ਰੀਚ ਦੇ ਵਿੱਚ ਜਿਹੜਾ ਇਹਦਾ ਬੈੱਡ ਹੈ ਉਹਨੂੰ ਕੱਚਾ ਰੱਖਣ ਦਾ ਪ੍ਰੋਗਰਾਮ ਸੀ। ਤੇ ਇਹਦੇ ਨਾਲ ਕੀ ਹੋਊਗਾ ਕਿ ਤਿੰਨ ਹਜ਼ਾਰ ਕਿਊਸਿਕ ਵੱਧ ਪਾਣੀ ਦੀ ਐਨਹਾਂਸਮੈਂਟ ਹੋ ਹੋ ਰਹੀ ਹੈ ਇਹ ਕਨਾਲ ਦੇ ਵਿੱਚ, ਜਿਹਦੇ ਨਾਲ ਸਾਢੇ ਨੌ ਲੱਖ ਏਕੜ ਹੋਰ ਸਿੰਚਾਈ ਦੇ ਅਧੀਨ ਰਕਬਾ ਆ ਜਾਊਗਾ। ਤੇ ਇਸ ਪ੍ਰੋਜੈਕਟ ਦੇ ਬਣਨ ਬਣਨ ਦੇ ਨਾਲ Punjab ਨੂੰ ਜਿਹੜਾ ਅਮ, ਪਾ- ਪਾਣੀ ਦਾ ਵਾਧਾ ਹੋਇਆ, ਗਰਾਊਂਡ ਵਾਟਰ ਥੱਲੇ ਜਾ ਰਿਹਾ, ਉਹਨੂੰ ਬੂਸਟ ਹੋ ਜਾਊਗਾ, ਅਪ ਹੋ ਜਾਊਗਾ ਤੇ Punjab ਦੇ ਲੋਕਾਂ ਨੂੰ ਬੜਾ ਖੁਸ਼ਹਾਲੀ ਦਾ ਅਮ, ਮਿਲੂਗੀ। ਇਸ ਕਰਕੇ ਸਾਨੂੰ ਇਹ ਨਹਿਰ ਦੇ ਪ੍ਰੋਜੈਕਟ ਨੂੰ ਅਮ, ਚੱਲਣ ਦੇ ਲਈ ਲੋਕਾਂ ਨੂੰ ਸਾਡੇ ਨਾਲ ਮਿਲ ਕੇ ਚੱਲਣਾ ਚਾਹੀਦਾ ਤਾਂ ਕਿ ਅਸੀਂ ਵੱਧ ਤੋਂ ਵੱਧ ਉਪਜ ਲੈ ਸਕੀਏ ਤੇ ਆਪਣੇ ਪੀਣ ਵਾਲੇ ਪਾਣੀ ਦੀ ਤੇ ਖੇਤਾਂ ਦੇ ਪਾਣੀ ਦੀ ਵੱਧ ਤੋਂ ਵੱਧ ਅਸੀਂ ਮੁਹੱਈਆ ਕਰਵਾਇਆ ਜਾ ਸਕੇ।
ਦੇਖੋ, ਸਾਡੇ ਸਮਰਾਲਾ ਦੇ ਕਿਸਾਨ ਭਰਾ ਅੱਜ ਜਿਹੜੀ ਸਾਡੀ ਐਸਸੀ ਸਾਹਿਬ ਕਨਾਲ ਵੱਲੋਂ ਜਿਹੜਾ ਇੱਕ ਪ੍ਰੋਜੈਕਟ ਚੱਲ ਰਿਹਾ, ਜਿਹੜੀ ਜਿਹੜੀ ਸਾਡੀ ਨਹਿਰ ਹੈ ਉਹਨੂੰ ਖਲਾਈ ਚੌੜਾ ਕਰਨ ਲਈ ਤੇ ਕੁਛ ਇੱਕ ਥਾਵਾਂ ਤੋਂ ਉਹਦੇ ਜਿਹੜੇ ਸਾਈਡਾਂ ਪੱਕੀਆਂ ਕਰਨ ਲਈ। ਉਹਦਾ ਲੋੜ ਕਿਉਂ ਪਈ ਸਾਈਡਾਂ ਪੱਕੀਆਂ ਕਰਨ ਲਈ ਕੁਛ ਇੱਕ ਥਾਵਾਂ ਤੋਂ? ਜਿਵੇਂ ਕਿ ਤੁਹਾਨੂੰ ਪਤਾ ਵੇ, ਮੀਟਿੰਗ ਦੇ ਵਿੱਚ ਦੱਸਿਆ ਗਿਆ ਵੇ ਐਸਸੀ ਸਾਹਿਬ ਵੱਲੋਂ, ਜਿਹੜੀ ਇਹਦੀ ਕਪੈਸਿਟੀ ਹੈ ਉਹ ਹੈਗੀ ਬਾਰਾਂ ਹਜ਼ਾਰ ਕਿਊਸਿਕ ਪਾਣੀ ਨੂੰ ਕੈਰੀ ਕਰਨ ਦੀ। ਉਹਨੂੰ ਵਧਾ ਕੇ ਅਸੀਂ ਪੰਦਰਾਂ ਹਜ਼ਾਰ ਕਿਊਸਿਕ ਕਰਨ ਜਾ ਰਹੇ ਹਾਂ। ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਦੋਂ ਪਾਣੀ ਪਿੱਛੋਂ ਵੱਧ ਛੱਡਿਆ ਜਾਏਗਾ, ਕਿਤੇ ਉਹ ਜਿਹੜੇ ਜਿਹੜੇ ਆ ਬੈੱਡਸ ਹੈਗੇ ਨੇ, ਸਾਈਡਾਂ ਹੈਗੀਆਂ, ਉਹ ਕਿਤੋਂ ਪਾਣੀ ਦਾ ਕਰਕੇ ਟੁੱਟ ਨਾ ਜਾਵੇ, ਲੋਕਾਂ ਦੀ ਜਾਨਾਂ ਨੂੰ ਮਾਲੀ ਨੁਕਸਾਨ ਨਾ ਹੋ ਜਾਵੇ। ਉਹਨੂੰ ਧਿਆਨ ਦੇ ਵਿੱਚ ਰੱਖੋ, ਜਿੰਨੇ ਸਾਈਡਾਂ ਦੀ ਪੱਕੇ ਦੀ ਲੋੜ ਹੈ ਪਰਟੀਕੂਲਰ ਉਸ ਥਾਵਾਂ 'ਤੇ ਤਿੰਨ ਸਾਲ ਦੇ ਵਿੱਚ ਇਹਨੂੰ ਪੱਕਾ ਕੀਤਾ ਜਾਣਾ ਵੇ। ਸਮਰਾਲੇ ਦੇ ਬਿਲਕੁਲ ਲਾਸਟ ਪੁਆਇੰਟ 'ਤੇ ਫਿਲਹਾਲ ਇਸ ਵਾਰੀ ਪੱਕਾ ਕੀਤਾ ਜਾਣਾ ਵੇ, ਪਲੱਸ ਇਸ ਜਿਹੜੀ ਕਹਿ ਲਓ ਨਹਿਰ ਨੂੰ ਚੌੜਾ ਕੀਤਾ ਜਾਣਾ ਤਾਂ ਕਿ ਪਾਣੀ ਦੀ ਕਪੈਸਿਟੀ ਤਾਂ ਵੱਧ ਸਕੇ। ਸਾਡੇ ਕਿਸਾਨ ਭਰਾਵਾਂ ਦੇ ਖਦਸ਼ਾ ਸੀ ਚੌੜਾ ਕਰਨ ਨਾਲ ਜਿਹੜੇ ਇੱਥੇ ਦਰਿਆਵਾਂ ਦੇ ਕੰਢੇ ਦੇ ਉੱਤੇ ਰੁੱਖ ਲੱਗੇ ਨੇ ਉਹ ਸਾਰੇ ਡਿੱਗ ਪੈਣਗੇ। ਸੋ ਐਸਸੀ ਸਾਹਿਬ ਨੇ ਉਹ ਖਦਸ਼ਾ ਦੂਰ ਕੀਤਾ ਵੇ ਕਿ ਅਸੀਂ ਫਿਰ ਦਸ ਦਸ ਫੁੱਟ ਚੌੜਾ ਕਰ ਰਹੇ ਹਾਂ, ਦਸ ਤੋਂ ਪੰਦਰਾਂ। ਜਿੱਥੇ ਕਿਤੇ ਆਪਣੇ ਰੁੱਖ ਆਉਂਦੇ ਨੇ ਉਸ ਥਾਂ ਤੋਂ ਹਾਲੇ ਉਹਨੂੰ ਕਨਾਲ ਨੂੰ ਚੌੜਾ ਨਹੀਂ ਕੀਤਾ ਜਾ ਰਿਹਾ ਤਾਂ ਕਿ ਰੁੱਖਾਂ ਨੂੰ ਨੁਕਸਾਨ ਨਾ ਪਹੁੰਚੇ। ਪਹਿਲੋਂ ਅਸੀਂ ਇਸ ਸਾਲ ਜੋ ਇਹਨਾਂ ਨੇ ਦੱਸਿਆ ਵੀ ਰੁੱਖ ਲਾਵਾਂਗੇ, ਅਗਲੇ ਸਾਲ ਇਹ ਰੁੱਖਾਂ ਨੂੰ ਜਿਹੜੀ ਹੈ ਪਟਾਈ ਹੋਏਗੀ ਜਦੋਂ ਰੁੱਖ ਸਾਡੇ ਪੁਰਾਣੇ ਚੱਲ ਪੈਣਗੇ। ਸੋ ਮੈਨੂੰ ਲੱਗਦਾ ਵੇ ਤਿੰਨ ਹਜ਼ਾਰ ਕਿਊਸਿਕ ਪਾਣੀ Punjab ਨੂੰ ਮਿਲੇਗਾ, ਨੌ ਲੱਖ ਹੈਕਟੇਅਰ ਜਿਹੜਾ ਏਰੀਆ ਵੇ ਔਰ ਹੋਰ ਉਹਨੂੰ ਸਿੰਚਾਈ ਜਿਹੜਾ ਆਪਣੇ ਟਿਊਬਵੈੱਲ ਦੇ ਪਾਣੀ ਤੋਂ ਨਿਜਾਤ ਮਿਲੇਗੀ, ਉਹ ਦਰਿਆਈ ਪਾਣੀ ਤੋਂ ਸਿੰਚਾਈ ਹੋ ਸਕੇਗੀ। Punjab ਲਈ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈਗੀ ਹੈ। Punjab ਸਰਕਾਰ ਜੇ ਇਸ ਪ੍ਰੋਜੈਕਟ 'ਤੇ ਪੈਸਾ ਲਾ ਰਹੀ ਹੈ, ਕੋਈ ਸਰਵੇ ਕਰਕੇ ਲਾ ਰਹੀ ਹੈ। ਇੱਕ ਜਿਹੜੇ ਕਿਸਾਨ ਭਰਾਵਾਂ ਦਾ ਇੱਕ ਖਦਸ਼ਾ ਹੋਰ ਸੀ, ਜਿਹੜਾ ਪਾਣੀ ਰੀਚਾਰਜ ਹੁੰਦਾ ਵੇ ਉਹ ਸਾਈਡਾਂ ਪੱਕੀਆਂ ਕਰਨ ਨਾਲ ਰੀਚਾਰਜ ਜਿਹੜੀ ਉਹਦੀ ਕਪੈਸਿਟੀ ਘੱਟ ਜਾਏਗੀ। ਪਰ ਜੋ ਸਾਡੇ ਐਸਸੀ ਸਾਹਿਬ ਨੇ ਦੱਸਿਆ, ਇਸ ਤੋਂ ਪਹਿਲੋਂ ਜਿਹੜਾ ਇਸ ਕਨਾਲ ਦਾ ਰੀਚਾਰਜ ਦਾ ਜਿਹੜਾ ਹੈਗਾ ਕਪੈਸਿਟੀ ਉਹ ਚਾਰ ਸੌ ਛੱਬੀ ਦੇ ਕਰੀਬ ਕਿਊਸਿਕ ਫੀਟ ਜਿਹੜਾ ਪਾਣੀ ਹੈ ਉਹ ਲੈਂਦੀ ਹੈ, ਕਿਉਂਕਿ ਇਹ ਚੌੜੀ ਹੋ ਜਾਣੀ ਹੈ, ਕੁਝ ਥਾਵਾਂ 'ਤੇ ਬੈੱਡ ਪੱਕੇ ਹੋ ਜਾਣੇ ਆ ਅਤੇ ਇਹਦੀ ਜਿਹੜੀ ਚੌੜੀ ਹੋਣ ਕਰਕੇ ਜਿਹੜੀ ਇਹ ਰੀਚਾਰਜਿੰਗ ਕਪੈਸਿਟੀ ਵੀ ਵੱਧ ਜਾਣੀ, ਉਹ ਚਾਰ ਸੌ ਪੈਂਹਠ ਕਿਊਸਿਕ ਦੇ ਕਰੀਬ ਪਹੁੰਚ ਜਾਣੀ ਹੈ। ਸੋ ਦੋਵਾਂ ਪਾਸੇ ਸਾਨੂੰ ਫਾਇਦਾ ਵੇ, ਇੱਕ ਤਾਂ ਰੀਚਾਰਜ ਕਪੈਸਿਟੀ ਸਾਡੀ ਵੱਧ ਰਹੀ ਹੈ, ਦੂਜਾ Punjab ਨੂੰ ਤਿੰਨ ਹਜ਼ਾਰ ਕਿਊਸਿਕ ਪਾਣੀ ਹੋਰ ਮਿਲ ਰਿਹਾ। ਸੋ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਇਸ ਜਿਹੜੇ ਪ੍ਰੋਜੈਕਟ ਦਾ ਵੱਧ ਚੜ੍ਹ ਕੇ ਸਾਥ ਦੇਣ ਅਤੇ ਜਿਹੜੇ ਆਪਾਂ ਇਹ ਪਾਣੀ ਨੂੰ ਜਿਹੜਾ ਲੋਕਾਂ ਦੇ ਕਿਸਾਨਾਂ ਆਪਣੇ ਮਾਲਵੇ ਬੈਲਟ ਤੱਕ ਅੱਗੇ ਪਹੁੰਚਾ ਸਕੀਏ, ਸਾਰੇ Punjab 'ਚ ਜਿਹੜਾ ਪਾਣੀ ਮਿਲਣਾ ਵੇ ਉਹਨੂੰ ਦੇ ਸਕੀਏ। ਜਿੱਥੋਂ ਤੱਕ ਇਹਨਾਂ ਦਾ ਇੱਕ ਸੀਗਾ ਖਦਸ਼ਾ ਵੀ ਚੌੜੀ ਹੋਣ ਨਾਲ ਕੋਈ ਨੁਕਸਾਨ ਹੋ ਜਾਏਗਾ, ਸੇਮ ਹੋ ਜਾਏਗਾ, ਪਾਣੀ ਘਟ ਜਾਏਗਾ, ਸਾਈਡਾਂ ਤੋਂ ਜਿਹੜਾ ਰੀਚਾਰਜ ਹੋਏਗਾ, ਸੋ ਉਹ ਖਦਸ਼ਾ ਵੀ ਐਸਸੀ ਸਾਹਿਬ ਨੇ ਸਾਰਾ ਦੂਰ ਕਰ ਦਿੱਤਾ ਹੈਗਾ ਵੇ। ਸੋ ਮੈਨੂੰ ਲੱਗਦਾ ਨਹੀਂ ਕੋਈ ਇਹੋ ਜਿਹੀ ਗੱਲ ਹੋਏਗੀ। ਸਾਰੇ ਭਰਾਵਾਂ ਨੂੰ ਅੱਗੇ ਆਉਣਾ ਚਾਹੀਦਾ। ਜਿਹੜੀ ਬੈਠਕ ਅੱਜ ਦੀ ਤੁਸੀਂ ਮੀਟਿੰਗ ਬੇਨਤੀਜਾ ਦੀ ਗੱਲ ਕਰਦੇ ਹੋ, ਕਦੇ ਵੀ ਕੋਈ ਮੀਟਿੰਗ ਬੇਨਤੀਜਾ ਨਹੀਂ ਨਿਕਲਦੀ।